ਜੋ ਬੋਲੇ ਸੋ ਨਿਰਭੈ। Bhagwan Valmiki ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਕੀ ਜੈ। ਸ਼੍ਰੀ ਯੋਗੀ ਗੁਰੂ ਬਾਬਾ ਬੂਟਾ ਨਾਥ ਜੀ ਮਹਾਰਾਜ ਕੀ ਜੈ। ਮੈਂ ਜੀ ਸੰਤ ਸੇਵਕ ਨਾਥ, ਸ਼੍ਰੀ ਯੋਗੀ ਗੁਰੂ ਬਾਬਾ ਬੂਟਾ ਨਾਥ ਜੀ ਦੇ ਚਰਨ ਸੇਵਕ, ਸ਼੍ਰੀ ਯੋਗੀ ਗੁਰੂ ਬਾਬਾ ਬੂਟਾ ਨਾਥ, ਸ਼੍ਰੀ ਗੁਰੂ ਗਿਆਨ ਨਾਥ ਮਹਾਰਾਜ ਜੀ ਦੇ ਪਰਮ ਸ਼ਿਸ਼, ਡੇਰਾ ਬਾਬਾ ਬੂਟਾ ਨਾਥ ਸ਼ਿਵ ਕੁਟੀਆ ਗਿਆਨ ਆਸ਼ਰਮ ਤੋਂ ਮੈਂ ਸੰਤ ਬਾਬਾ ਸੇਵਕ ਨਾਥ ਜੀ ਸਮੂਹ ਸਮਾਜ ਸਮੂਹ ਸੰਗਤਾਂ ਦੇ ਅੱਗੇ ਬੇਨਤੀ ਕਰਦਾ, ਸ਼੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਦਿਨ ਆ ਰਿਹਾ ਹੈ ਅਠਾਈ ਮਾਘ ਦਾ ਫਰਵਰੀ ਵਾਲਾ, ਉਹਨਾਂ ਦੇ ਬਾਰੇ ਕੁਛ ਮੈਂ ਸੰਗਤਾਂ ਦੇ ਅੱਗੇ ਗੁਰੂ ਗਿਆਨ ਨਾਥ ਜੀ ਬਾਰੇ ਕੁਛ ਦੱਸਣਾ ਚਾਹੁੰਦਾ। ਸ਼੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਅਵਤਾਰ ਸਰਦਾਰ ਹਾਕਮ ਸਿੰਘ ਜੀ, ਮਾਤਾ ਰਾਜ ਰਾਣੀ ਜੀ ਦੇ ਪਾਵਨ ਕੁੱਖੋਂ ਉਹਨਾਂ ਦਾ ਅਵਤਾਰ ਹੋਇਆ। ਪਿੰਡ ਮਾਨਾਵਾਲਾ, ਤਹਿਸੀਲ ਅਜ- ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਜਿਨ੍ਹਾਂ ਦਾ ਜਿਨ੍ਹਾਂ ਨੇ ਪੂਰੇ ਸੰਸਾਰ ਨੂੰ ਨਵਾਂ ਜੀਵਨ ਦਿੱਤਾ। ਤੋ ਸਾਧ ਸੰਗਤ ਜੀ, ਸਭ ਨੂੰ ਪਤਾ ਹੈ ਕਿ ਅਠਾਈ ਮਾਘ ਦਾ ਫਰਵਰੀ ਵਾਲਾ ਮੇਲਾ ਹਰ ਸਾਲ ਦੀ ਤਰ੍ਹਾਂ ਵਾਲਮੀਕ ਤੀਰਥ ਗਿਆਨ ਆਸ਼ਰਮ ਵਿਖੇ ਮਨਾਇਆ ਜਾਂਦਾ ਹੈ, ਕਿਉਂਕਿ ਸ੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਪੂਰੇ ਸੰਸਾਰ ਦੇ ਤਾਰਨਹਾਰੇ ਹੋਏ ਨੇ। ਸ੍ਰੀ ਗੁਰੂ ਗਿਆਨ ਨਾਥ ਮਹਾਰਾਜ ਦੀ ਜਿਹੜੀ ਜੀਵਨੀ, ਉਹਨਾਂ ਬਾਰੇ ਕੁਛ ਮੈਂ ਦੱਸਣਾ ਚਾਹੂੰਗਾ ਕਿ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਅਵਤਾਰ ਹੋਣ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਦੇ ਚਾਲੀ ਸਾਲ ਦੇ ਉਮਰ ਤੱਕ ਉਹਨਾਂ ਨੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਨੂੰ ਆਪਣਾ ਪਰਮ ਪਰਮੇਸ਼ਰ ਮੰਨ ਕੇ ਉਹਨਾਂ ਦਾ ਪ੍ਰਚਾਰ ਪ੍ਰਸਾਰ ਕੀਤਾ। ਚਾਲੀ ਸਾਲ ਦੀ ਉਮਰ ਦੇ ਸ੍ਰੀ ਗੁਰੂ ਮੁਨਸ਼ੀ ਨਾਥ ਮਹਾਰਾਜ ਜੀ ਦੀ ਗੁਰ ਧਾਰਨਾ ਕੀਤੀ। ਗੁਰ ਧਾਰਨਾ ਕਰਕੇ ਗੁਰੂ ਗਿਆਨ ਨਾਥ ਜੀ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਗੁਰੂ ਮਹਾਰਾਜ ਉੱਨੀ ਸੌ ਚਾਲੀ ਦੇ ਵਿੱਚ ਉੱਨੀ ਸੌ ਚਾਲੀ ਦੇ ਵਿੱਚ ਗੁਰੂ ਮਹਾਰਾਜ ਵਾਲਮੀਕ ਤੀਰਥ ਤੇ ਆਏ। ਵਾਲਮੀਕ ਤੀਰਥ ਦੀ ਆਜ਼ਾਦੀ ਵਾਸਤੇ ਵਾਲਮੀਕ ਤੀਰਥ ਨੂੰ ਸਮਾਜ ਦੇ ਵਿੱਚ ਪ੍ਰਗਟ ਕਰਨ ਵਾਸਤੇ ਸਤਿਗੁਰੂ ਗਿਆਨ ਨਾਥ ਜੀ ਨੇ ਬੜੇ ਉਪਰਾਲੇ ਕੀਤੇ, ਅਨੇਕ ਤਰ੍ਹਾਂ ਦੇ ਤਪ ਕੀਤੇ ਸੰਸਾਰ ਨੂੰ ਤਾਰਨ ਵਾਸਤੇ। ਤੋ ਸਾਧ ਸੰਗਤ ਜੀ, ਆਪਾਂ ਉਹਨਾਂ ਦੇ ਇਤਿਹਾਸ ਨੂੰ ਯਾਦ ਰੱਖੀਏ ਜਿਨ੍ਹਾਂ ਨੇ ਵਾਲਮੀਕ ਸਮਾਜ ਨੂੰ, ਪੂਰੇ ਸਮਾਜ ਨੂੰ ਨਵਾਂ ਜੀਵਨ ਦਿੱਤਾ ਹੈ। ਤੇ ਗੁਰੂ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਵਾਲਮੀਕ ਤੀਰਥ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਸਤਿਗੁਰੂ ਨੂੰ ਬੜੀਆਂ ਪ੍ਰੋਬਲਮਾਂ ਆਈਆਂ ਔਰ ਕੁਰਬਾਨੀਆਂ ਵੀ ਕਰਨੀਆਂ ਪਈਆਂ ਗੁਰੂ ਗਿਆਨ ਨਾਥ ਜੀ ਮਹਾਰਾਜ ਨੂੰ। ਉਹਨਾਂ ਨੇ ਜੋ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦਾ ਅਠਾਈ ਮਾਘ ਦਸ ਫਰਵਰੀ ਵਾਲਾ ਜੇਲ੍ਹ ਯਾਤਰਾ ਦਾ ਮੇਲਾ ਆ ਰਿਹਾ ਹੈ, ਸਾਧ ਸੰਗਤ ਜੀ, ਉਹ ਦਿਨ ਸਭ ਸਮਾਜ ਨੂੰ ਯਾਦ ਰੱਖਣਾ ਚਾਹੀਦਾ ਹੈ, ਸਭ ਸੰਗਤਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਸੰਗਤਾਂ, ਜਿਹੜਾ ਸਮਾਜ, ਜਿਹੜੀ ਕੌਮ ਆਪਣੇ ਰਹਿਬਰਾਂ ਦੇ, ਆਪਣੇ ਮਹਾਂਪੁਰਸ਼ਾਂ ਦੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਉਹ ਕੌਮ ਤਰੱਕੀ ਨਹੀਂ ਕਰਦੀ, ਸਮਾਪਤ ਹੋ ਜਾਂਦੀ ਨੇ। ਇਤਿਹਾਸ ਦੇ ਨਾਲ ਕੌਮ ਦਾ ਜਿਹੜਾ ਜੀਵਨ ਹੈ ਉਹ ਬਣਿਆ ਰਹਿੰਦਾ, ਜਿਹੜੀਆਂ ਕੌਮਾਂ ਇਤਿਹਾਸ ਨੂੰ ਬਰਕਰਾਰ ਰੱਖਦੀਆਂ ਹੈ। ਸਾਧ ਸੰਗਤ ਜੀ, ਇੱਕੀ ਨਵੰਬਰ ਨੂੰ ਉੱਨੀ ਸੌ ਛਿਆਹਠ ਦੇ ਵਿੱਚ ਸ੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਵਾਲਮੀਕ ਤੀਰਥ ਨੂੰ ਯਾਦ ਕਰਾਉਂਦੇ ਹੋਏ ਜੇਲ੍ਹ ਯਾਤਰਾ ਵਿੱਚ ਗਏ ਔਰ ਜੇਲ੍ਹ ਯਾਤਰਾ ਦੇ ਵਿੱਚ ਮਹਾਰਾਜ ਨੇ ਬੜੇ ਸੰਜਮ ਤੇ ਸੀਲਤਾ ਦੇ ਨਾਲ ਵਾਲਮੀਕ ਤੀਰਥ ਦੀ ਸਰਕਾਰ ਦੇ ਅੱਗੇ ਗੱਲ ਰੱਖੀ। ਤੋ ਸਰਕਾਰਾਂ ਨੇ ਸਤਿਗੁਰਾਂ ਦੀ ਗੱਲ ਬੜੀ ਧਿਆਨ ਦੇ ਨਾਲ ਸੁਣੀ, ਪਰ ਇਕਿਆਸੀ ਦਿਨ ਗੁਰੂ ਗਿਆਨ ਨਾਥ ਜੀ ਮਹਾਰਾਜ ਨੂੰ ਪੰਤਾਲੀ ਸਾਧੂਆਂ ਸਮੇਤ ਜੇਲ੍ਹ ਵਿੱਚ ਰੱਖਿਆ ਗਿਆ। ਤੋ ਸਾਧ ਸੰਗਤ ਜੀ, ਇਕਿਆਸੀ ਦਿਨ ਜੇਲ੍ਹ ਕੱਟਦੇ ਹੋਏ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਅਠਾਈ ਮਾਘ ਦਸ ਫਰਵਰੀ ਨੂੰ ਉੱਨੀ ਸੌ ਛਿਆਹਠ ਦੇ ਵਿੱਚ ਸਤਿਗੁਰੂ ਜੇਲ੍ਹ ਯਾਤਰਾ ਤੋਂ ਰਿਹਾ ਹੋਏ। ਬੀਰ ਜ਼ਮਾਨਤਾਂ ਤੋਂ ਸਤਿਗੁਰੂ ਗਿਆਨ ਨਾਥ ਜੀ ਨੂੰ ਬੜੇ ਸਤਿਕਾਰ ਦੇ ਨਾਲ ਸਰਕਾਰਾਂ ਨੇ ਵਾਲਮੀਕ ਤੀਰਥ ਦੇ ਉੱਪਰ ਸ਼ਰਧਾ ਦੇ ਨਾਲ ਉਹਨਾਂ ਨੇ ਛੱਡ ਕੇ ਆਏ। ਕੁਰਬਾਨੀ ਨੂੰ ਯਾਦ ਰੱਖੋ ਸਾਧ ਸੰਗਤ ਜੀ। ਵਾਲਮੀਕ ਤੀਰਥ ਜੋ ਗੁਲਾਮੀਆਂ ਦੇ ਵਿੱਚ ਬੱਧਾ ਹੋਇਆ ਸੀ, ਜੋ ਵਾਲਮੀਕ ਤੀਰਥ ਦਾ ਕੋਈ ਨਾਂ ਨਿਸ਼ਾਨ ਨਹੀਂ ਸੀ, ਗੁਰੂ ਗਿਆਨ ਨਾਥ ਜੀ ਮਹਾਰਾਜ ਨੇ ਉਸ ਪਾਵਨ ਧਰਤੀ ਵਾਲਮੀਕ ਤੀਰਥ ਦੀ ਜਿਸ ਧਰਤੀ ਤੇ ਗੁਰੂ ਗਿਆਨ ਨਾਥ ਜੀ ਮਹਾਰਾਜ ਨੇ ਬਹੁਤ ਸਾਰਾ ਤਪ ਕਰਕੇ ਸੰਸਾਰ ਦੇ ਤਾਰਨਹਾਰ ਹੋਏ, ਸੰਸਾਰ ਨੂੰ ਇੱਕ ਨਵੀਂ ਦੇਣ ਦਿੱਤੀ, ਜੋ ਵਾਲਮੀਕ ਤੀਰਥ ਅੱਜ ਪੂਰੇ ਵਿਸ਼ਵ ਦੇ ਵਿੱਚ ਵਾਲਮੀਕ ਤੀਰਥ ਦਾ ਕੋਣੇ-ਕੋਣੇ ਦੇ ਵਿੱਚ ਨਾਂ ਚੱਲ ਰਿਹਾ ਹੈ। ਉਹ ਸਤਿਗੁਰੂ ਗਿਆਨ ਨਾਥ ਦੀ ਧੰਨ ਕੁਰਬਾਨੀ ਹੈ। ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਆਦੇਸ਼ ਕਰਦੇ ਹਾਂ, ਜਿਨ੍ਹਾਂ ਨੇ ਪੂਰੇ ਸਮਾਜ ਨੂੰ ਔਰ ਨਵੀਂ ਦਿਸ਼ਾ ਵਿਖਾਈ। ਸਾਰੀਆਂ ਸੰਗਤਾਂ ਰਲ ਮਿਲ ਜੁੜ ਕੇ ਇਸ ਮੇਲੇ ਤੇ ਅਠਾਈ ਮਾਘ ਦਸ ਫਰਵਰੀ ਨੂੰ ਵਾਲਮੀਕ ਤੀਰਥ ਤੇ ਪਹੁੰਚੋ। ਤੇ ਸਾਧ ਸੰਗਤ ਜੀ, ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਮਾਘੀ ਵਾਲੇ ਦਿਨ ਸ਼੍ਰੀ ਆਦਿ ਰਮਾਇਣ ਸਾਹਿਬ ਜੀ ਦੇ ਜੇਲ੍ਹ ਯਾਤਰਾ ਵਿੱਚ ਭੋਗ ਪਾਏ ਸਨ। ਵਾਲਮੀਕ ਤੀਰਥ ਨੂੰ ਯਾਦ ਕਰਾਉਣ ਵਾਸਤੇ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਔਰ ਧਰਮ ਦੀ ਸਥਾਪਨਾ ਕੀਤੀ। ਤੋ ਸਾਧ ਸੰਗਤ ਜੀ, ਅੱਜ ਅਸੀਂ ਵਾਲਮੀਕ ਮਹਾਰਾਜ ਦੇ ਤੀਰਥ ਨੂੰ ਸਾਰਾ ਸਮਾਜ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੋ ਸਾਧ ਸੰਗਤ ਜੀ, ਜਿਹੜਾ ਅਠਾਈ ਮਾਘ ਦਸ ਫਰਵਰੀ ਵਾਲਾ ਦਿਨ ਹੈ, ਉਹ ਵਾਲਮੀਕ ਤੀਰਥ ਤੇ ਮਨਾਇਆ ਜਾਂਦਾ ਹੈ। ਔਰ ਮਾਘੀ ਵਾਲਾ ਦਿਨ ਡੇਰਾ ਬਾਬਾ ਬੂਟਾ ਨਾਥ ਸ਼ਿਵ ਕੁਟੀਆ ਗਿਆਨ ਆਸ਼ਰਮ ਵਿੱਚ ਜ਼ਿਲ੍ਹਾ ਜਲੰਧਰ ਵਿੱਚ ਮਨਾਇਆ ਜਾਂਦਾ ਹੈ। ਸਾਧ ਸੰਗਤ ਜੀ, ਸਭ ਪਹੁੰਚ ਕੇ ਸ੍ਰੀ ਗੁਰੂ ਗਿਆਨ ਨਾਥ ਮਹਾਰਾਜ ਜੀ ਦੇ ਪਾਵਨ ਇਤਿਹਾਸ ਨੂੰ ਯਾਦ ਕਰੀਏ, ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੀਏ, ਜਿਨ੍ਹਾਂ ਨੇ ਸਮਾਜ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਨਾਲ ਜੋੜਿਆ। ਵਾਲਮੀਕ ਮਹਾਰਾਜ ਜੀ ਦਾ ਪੂਰੇ ਭਾਰਤ ਦੇਸ਼ ਦੇ ਅੰਦਰ ਔਰ ਬਾਹਰ ਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਉਹਨਾਂ ਦਾ ਨਾਂ ਜਿਹੜਾ ਉੱਚਾ ਕੀਤਾ। ਸਾਧ ਸੰਗਤ ਜੀ, ਉਹਨਾਂ ਦੀ ਵਡਿਆਈ ਕੀਤੀ। ਸ਼੍ਰੀ ਰਮਾਇਣ ਸਾਹਿਬ ਜੀ ਦੀ ਬਾਣੀ ਨੂੰ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਔਰ ਗੱਡੇ ਤੇ ਮਹਾਰਾਜ ਜੀ ਉਸ ਰਮਾਇਣ ਸਾਹਿਬ ਦੀ ਬਾਣੀ ਨੂੰ ਰੱਖ ਕੇ ਵੀ ਚੱਲਦੇ ਰਹੇ ਔਰ ਰਮਾਇਣ ਸਾਹਿਬ ਦਾ ਪ੍ਰਚਾਰ ਪ੍ਰਸਾਰ ਕੀਤਾ ਮਹਾਰਾਜ ਨੇ। ਤੇ ਗੁਰੂ ਗੁਰੂ ਪਿਆਰਿਓ, ਇਤਿਹਾਸ ਨੂੰ ਨਾ ਭੁੱਲ ਗਏ। ਇਤਿਹਾਸ ਹੀ ਇੱਕ ਸਾਡਾ ਨਵਾਂ ਜੀਵਨ ਦਿੰਦਾ ਹੈ।
ਆਪਾਂ ਇਸ ਦਿਨ ਨੂੰ ਮੁੱਖ ਰੱਖੀਏ। ਹਰ ਪਿੰਡ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਵਾਲਮੀਕ ਮਹਾਰਾਜ ਜੀ ਨੂੰ ਮੰਨਣ ਵਾਲਾ ਸਮਾਜ ਹੈ, ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਜੇ ਆਪਾਂ ਆਪੋ ਆਪਣਾ ਝੰਡਾ ਡੰਡਾ ਲੈ ਕੇ ਚੱਲਦੇ ਰਹੇ, ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਸੋਚ ਨੂੰ ਸਮਝ ਨਾ ਸਕੇ, ਤਾਂ ਆਪਾਂ ਫਿਰ ਬੈਕ ਸਾਈਡ ਜਾ ਸਕਦੇ ਹਾਂ। ਸਾਧ ਸੰਗਤ ਜੀ, ਜਿਹੜੇ ਲੋਕ ਮਹਾਂਪੁਰਸ਼ਾਂ ਦੀ ਕੁਰਬਾਨੀਆਂ ਨੂੰ ਭੁੱਲ ਜਾਂਦੇ ਨੇ ਜਾਂ ਉਹਨਾਂ ਨੂੰ ਯਾਦ ਨਹੀਂ ਕਰਦੇ, ਤਾਂ ਸਾਧ ਸੰਗਤ ਜੀ ਉਹ ਧਰਮ ਪਰਿਵਰਤਨ ਤੇ ਮਜਬੂਰ ਹੋ ਜਾਂਦੇ, ਧਰਮ ਛੱਡਣ ਨੂੰ ਮਜਬੂਰ ਹੋ ਜਾਂਦੇ ਨੇ, ਕਿਉਂਕਿ ਧਰਮ ਜਿਹੜਾ ਹੈ ਇਹ ਸਤਿਗੁਰੂ ਨੇ ਜਨਮ ਤੋਂ ਬਾਅਦ ਪਤਾ ਲੱਗਦਾ ਹੈ ਵੀ ਮੇਰਾ ਧਰਮ ਕੀ ਹੈ, ਮੇਰੀ ਕੌਮ ਕੀ ਹੈ। ਜਿਸ ਕੌਮ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਾਂ ਨੂੰ ਜਨਮ ਦਿੱਤਾ ਹੈ, ਉਸੇ ਧਰਮ ਵਿੱਚ ਰਹਿ ਕੇ ਵੀ ਆਪਾਂ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ, ਉਸ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ, ਆਪਾਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਰਾ ਸਮਾਜ ਵਾਲਮੀਕ ਮਹਾਰਾਜ ਜੀ ਦੀ ਸ੍ਰੀ ਰਮਾਇਣ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਿਆ ਕਰੋ ਔਰ ਸੁਣਿਆ ਕਰੋ, ਜਿਸ ਸੁਣਨ ਦੇ ਨਾਲ ਸਾਡਾ ਪਾਰ ਤਾਰਾ ਹੋ ਸਕਦਾ ਨੇ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਦੀ ਪਾਵਨ ਬਾਣੀ ਰਮਾਇਣ ਜਿਹਨੂੰ ਪੂਰਾ ਵਿਸ਼ਵ ਜਾਣਦਾ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਦਸ ਹਜ਼ਾਰ ਵਰਸ ਪਹਿਲੇ ਸ਼੍ਰੀ ਰਾਮ ਜੀ ਦੇ ਆਉਣ ਤੋਂ ਪਹਿਲੇ ਹੀ ਉਹਨਾਂ ਲਿਖ ਦਿੱਤੀ ਸੀ। ਸ਼੍ਰੀ ਰਾਮ ਜੀ ਦੀ ਜੀਵਨੀ, ਸੀਤਾ ਮਾਤਾ ਦੀ ਜੀਵਨੀ, ਜਿੰਨੇ ਵੀ ਮਹਾਂਪੁਰਸ਼, ਰਿਸ਼ੀ ਮੁਨੀ ਔਰ ਵੀਰ ਇਸ ਰਮਾਇਣ ਸਾਹਿਬ ਦੀ ਬਾਣੀ ਦੇ ਵਿੱਚ ਜਿਨ੍ਹਾਂ ਦਾ ਨਾਂ ਆਉਂਦਾ ਹੈ, ਉਹਨਾਂ ਦਾ ਸਾਰਾ ਜੀਵਨ ਭਗਵਾਨ ਵਾਲਮੀਕ ਮਹਾਰਾਜ ਨੇ ਪਹਿਲੇ ਹੀ ਲਿਖ ਦਿੱਤਾ ਸੀ। ਇਹਨਾਂ ਨੇ ਤ੍ਰੇਤਾ ਯੁੱਗ ਦੇ ਵਿੱਚ ਆ ਕੇ ਕੀ ਕਾਰਿਆ ਕਰਨੇ, ਕੀ ਕੰਮ ਕਰਨੇ ਨੇ, ਕਿਸ ਤਰ੍ਹਾਂ ਇਹਨਾਂ ਧਰਮ ਦੀ ਸਥਾਪਨਾ ਕਰਨੀ ਨੇ। ਸਾਧ ਸੰਗਤ ਜੀ, ਉਹ ਭਗਵਾਨ ਵਾਲਮੀਕ ਮਹਾਰਾਜ ਦੀ ਇੱਕ ਰਮਾਇਣ ਦੀ ਸ਼ਕਤੀ ਹੈ। ਰਮਾਇਣ ਦੀ ਸ਼ਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਰਮਾਇਣ ਦੀ ਬਾਣੀ ਨੂੰ ਆਪਾਂ ਧਾਰਨ ਕਰੀਏ, ਕਿਉਂਕਿ ਇਹਦੋਂ ਪਹਿਲੇ ਸ਼੍ਰੀ ਰਮਾਇਣ ਸਾਹਿਬ ਤੋਂ ਪਹਿਲੇ ਕੋਈ ਗ੍ਰੰਥ ਨਹੀਂ ਹੋਇਆ, ਕੋਈ ਧਰਮ ਨਹੀਂ ਹੋਇਆ, ਜਿਸ ਭਗਵਾਨ ਵਾਲਮੀਕ ਮਹਾਰਾਜ ਦੀ ਸੰਸਕ੍ਰਿਤੀ ਸ੍ਰੀ ਰਮਾਇਣ ਸਾਹਿਬ ਯੋਗ ਵਸਿਸ਼ਠ ਦੀ ਬਾਣੀ, ਜਿਹਦੇ ਵਿੱਚੋਂ ਸਨਾਤਨ ਧਰਮ ਨੂੰ ਜਨਮ ਮਿਲਿਆ। ਕਿਉਂਕਿ ਜਦੋਂ ਭਗਵਾਨ ਵਾਲਮੀਕ ਮਹਾਰਾਜ ਦੀ ਪਾਵਨ ਬਾਣੀ ਦਾ ਉਚਾਰਨ ਹੁੰਦਾ ਸੀ, ਉਦੋਂ ਸਨਾਤਨ ਧਰਮ ਕਿਹਾ ਜਾਂਦਾ ਸੀ, ਸਨਾਤਨ ਧਰਮ ਮੰਨਿਆ ਜਾਂਦਾ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਭਗਵਾਨ ਵਾਲਮੀਕ ਮਹਾਰਾਜ ਜੀ ਦੀ ਪਾਵਨ ਬਾਣੀ ਆ, ਜਿਹੜੀ ਰਮਾਇਣ ਸਾਹਿਬ ਦੀ ਬਾਣੀ ਆ, ਉਹ ਸਾਨੂੰ ਯੁੱਗਾਂ ਦੀ ਗੱਲ ਦੱਸਦੀ ਨੇ, ਸਤਯੁਗ ਦੀ ਗੱਲ ਦੱਸਦੀ ਨੇ, ਤ੍ਰੇਤਾ ਯੁੱਗ ਦੀ ਗੱਲ ਦੱਸਦੀ ਨੇ, ਦਵਾਪਰ ਯੁੱਗ ਦੀ ਗੱਲ ਦੱਸਦੀ ਨੇ। ਕਿਉਂਕਿ ਇੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਚਾਰੇ ਯੁੱਗਾਂ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਹਰ ਯੁੱਗ ਦੇ ਵਿੱਚ ਮਹਾਰਾਜ ਪ੍ਰਗਟ ਰਹੇ ਨੇ। ਹਰ ਯੁੱਗਾਂ ਦੇ ਵਿੱਚ ਉਹਨਾਂ ਨੇ ਆਪਣੀ ਬਾਣੀ ਦਾ ਉਪਦੇਸ਼ ਕੀਤਾ ਨੇ ਔਰ ਸੰਸਾਰ ਨੂੰ ਔਰ ਮਨੁੱਖ ਮਨੁੱਖਤਾ ਨੂੰ, ਮਨੁੱਖਾਂ ਨੂੰ, ਦੇਵਤਿਆਂ ਨੂੰ ਔਰ ਜਿੰਨੇ ਵੀ ਇਸ ਧਰਤੀ ਤੇ ਰਿਸ਼ੀ ਮੁਨੀ ਸੰਤ ਆਏ ਨੇ, ਉਹਨਾਂ ਨੇ ਪਾਵਨ ਬਾਣੀ ਸ੍ਰੀ ਰਮਾਇਣ ਸਾਹਿਬ ਤੋਂ ਸੇਧ ਲਈ ਹੈ। ਆਪਾਂ ਵੀ ਉਸ ਪਾਵਨ ਬਾਣੀ ਰਮਾਇਣ ਸਾਹਿਬ ਦੀ ਤੋਂ ਸੇਧ ਲੈ ਕੇ ਆਪਾਂ ਆਪਣੇ ਧਰਮ ਦੇ ਉੱਪਰ ਕਾਇਮ ਰਹੀਏ, ਕਿਉਂਕਿ ਧਰਮ ਜਿਹੜਾ ਬਾਣੀ ਕਹਿੰਦੀ ਨੇ ਕਿ ਧਰਮ ਜਿਹੜਾ ਵਾ, ਸ੍ਰੀ ਗੁਰੂ ਨਾਨਕ ਦੇਵ ਜੀ ਵੀ ਬਾਣੀ ਵਿੱਚ ਫਰਮਾਉਂਦੇ ਨੇ, ਜਤ ਸਤ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਸਾਧੂ ਸੰਤਾਂ ਦੀ ਸੇਵਾ ਕਰੀਏ, ਨਾਮ ਜਪੀਏ, ਸਿਮਰਨ ਕਰੀਏ ਔਰ ਰਮਾਇਣ ਸਾਹਿਬ ਦੀ ਬਾਣੀ ਨੂੰ ਇੱਕ ਟਾਈਮ ਨਹੀਂ ਤੇ ਦੋ ਟਾਈਮ, ਦੋ ਟਾਈਮ ਨਹੀਂ ਤੇ ਤਿੰਨ ਟਾਈਮ, ਜਦੋਂ ਵੀ ਸਾਨੂੰ ਸਮਾਂ ਮਿਲਦਾ ਵਾ, ਭਗਵਾਨ ਵਾਲਮੀਕ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਕਰੋ। ਕਿਉਂਕਿ ਬਾਣੀ ਇਹ ਨਹੀਂ ਹੈਗਾ ਵੀ ਆਪਾਂ ਮੰਦਰਾਂ ਦੇ ਵਿੱਚ ਇੱਕ ਟਾਈਮ ਹੀ ਪੜ੍ਹਨੀ ਆ ਜਾਂ ਦੋ ਟਾਈਮ ਹੀ ਪੜ੍ਹਨੀ ਆ। ਬਾਣੀ ਦੇ ਸੁਝਾਅ ਬਾਣੀ ਦੇ ਸੁਝਾਅ ਜਿਹੜੇ ਉਹ ਸਦਾ ਹੀ ਸਾਨੂੰ ਆਪਣੇ ਮਨ ਦੇ ਵਿੱਚ ਰੱਖਣੇ ਚਾਹੀਦੇ ਨੇ, ਕਿਉਂਕਿ ਬਾਣੀ ਇੱਕ ਮਾਰਗ ਨੇ, ਬਾਣੀ ਇੱਕ ਰਸਤਾ ਹੈ ਜੋ ਸਾਨੂੰ ਭਗਵਾਨ ਤੱਕ ਪਹੁੰਚਾ ਸਕਦਾ ਹੈ। ਸਾਨੂੰ ਬਾਣੀ ਦੇ ਵਿੱਚੋਂ ਉਹ ਗੁਣ ਸਿੱਖਣੇ ਚਾਹੀਦੇ ਨੇ ਜਿਹੜੇ ਗੁਣ ਸ਼੍ਰੀ ਰਾਮ ਜੀ ਨੇ, ਸੀਤਾ ਮਾਤਾ ਜੀ ਨੇ, ਲਵ ਕੁਸ਼ ਜੀ ਨੇ, ਔਰ ਭਰਤ, ਸ਼ਤਰੂਘਨ, ਹਨੂਮਾਨ ਜੀ, ਜਿੰਨੇ ਵੀ ਰਿਸ਼ੀ ਮੁਨੀ ਹੋਏ ਨੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਤੋਂ ਗੁਣਾਂ ਨੂੰ ਪ੍ਰਾਪਤ ਕਰਕੇ ਔਰ ਦੁਨੀਆ ਦੇ ਵਿੱਚ ਮਹਾਨ ਹੋਏ। ਜੇ ਤੁਸੀਂ ਮਹਾਨ ਬਣਨਾ ਹੈ ਤਾਂ ਸਾਧ ਸੰਗਤ ਜੀ, ਸ਼੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਸ਼੍ਰੀ ਰਮਾਇਣ ਸਾਹਿਬ ਦੀ ਬਾਣੀ ਦੇ ਵਿੱਚੋਂ ਗੁਣਾਂ ਨੂੰ ਪ੍ਰਾਪਤ ਕਰਕੇ ਮਹਾਨ ਬਣੇ। ਗੁਰੂ ਗਿਆਨ ਨਾਥ ਜੀ ਮਹਾਰਾਜ ਦਾ ਜੋ ਦਿਨ ਆ ਰਿਹਾ ਹੈ ਅਠਾਈ ਮਾਘ ਦਸ ਫਰਵਰੀ, ਜੋ ਵਾਲਮੀਕ ਤੀਰਥ ਤੇ ਮਨਾਇਆ ਜਾਂਦਾ ਹੈ, ਤੋ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਡੇਰਾ ਬਾਬਾ ਬੂਟਾ ਨਾਥ ਸ਼ਿਵ ਕੁਟੀਆ ਗਿਆਨ ਆਸ਼ਰਮ ਵਿਖੇ ਇਹ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਪਹੁੰਚ ਕੇ ਔਰ ਸਤਸੰਗ ਸੁਣੋ ਆ ਕੇ। ਸ੍ਰੀ ਗੁਰੂ ਗਿਆਨ ਨਾਥ ਮਹਾਰਾਜ ਜੀ ਦੇ ਇਤਿਹਾਸ ਨਾਲ ਜੁੜਨਾ ਹੈ, ਉਹਨਾਂ ਨੇ ਆਪਾਂ ਨੂੰ ਜੀਵਨ ਵਿੱਚ ਕੀ ਦਿੱਤਾ ਹੈ। ਤੋ ਸਾਧ ਸੰਗਤ ਜੀ, ਇਹ ਦਿਨ ਹਰ ਸਾਲ ਦੀ ਤਰ੍ਹਾਂ ਡੇਰਾ ਬਾਬਾ ਬੂਟਾ ਨਾਥ ਸ਼ਿਵ ਕੁਟੀਆ ਗਿਆਨ ਆਸ਼ਰਮ ਵਿਖੇ ਮਨਾਇਆ ਜਾਂਦਾ ਹੈ। ਸਭ ਸੰਗਤਾਂ ਪਹੁੰਚ ਕੇ ਆਪਣੇ ਜੀਵਨ ਨੂੰ ਸਫਲ ਕਰੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਬੂਟਾ ਨਾਥ ਜੀ ਮਹਾਰਾਜ।